ਪ੍ਰਧਾਨ ਮੰਤਰੀ ਜੀ ਆਏ ਉਹਨਾਂ ਨੇ ਆਪੇ ਅੱਖੀ ਦੇਖੀ ਆਪਣਾ ਹਾਲ ਦੇਖਿਆ ਪੰਜਾਬ ਦਾ ਉਹਨਾਂ ਨੇ ਜਿਹੜੇ ਉਸ ਇਲਾਕੇ ਦੇ ਗੁਰਦਾਸਪੁਰ ਇਲਾਕੇ ਦੇ ਕੁਝ ਕਿਸਾਨ ਸੀ ਉਹਨਾਂ ਨਾਲ ਗੱਲ ਕੀਤੀ ਕਿਉਂਕਿ ਜੇ ਉਹ ਪੀੜਾ ਉਹਨਾਂ ਨੂੰ ਸੀ ਉਹ ਸਾਰੀ ਸਾਡੀ ਕਿਸਾਨੀ ਨੂੰ ਹੈਗੀ ਹੈ ਸਾਡੇ ਪੰਜਾਬ ਨੂੰ ਹੈਗੀ ਹੈ ਤਾਂ ਉਹਨਾਂ ਨਾਲ ਬਹੁਤ ਅਚੀ ਤਰ੍ਹਾਂ ਕੰਟੇ ਤੇ ਲਈ ਉਹਨਾਂ ਨੇ ਗੱਲਬਾਤ ਕੀਤੀ ਉਸ ਦੇ ਬਾਅਦ ਉਹਨਾਂ ਨੇ ਰਿਵਿਊ ਮੀਟਿੰਗ ਲਈਤੀ ਔਰ ਜੋ ਪੈਕੇਜ ਅਨਾਉਂਸ ਕਰਕੇ ਗਏ ਨੇ ਇਹਨੂੰ ਪੈਕੇਜ ਨਹੀਂ ਮੈਂ ਕਹਿੰਦੀ ਇਹਨੂੰ ਮੈਂ ਕਹਿੰਦੀ ਕਿ ਉਹਨਾਂ ਨੇ ਆਂਦਿਆਂ ਸਾਰ ਜੋ ਦੇਖ ਕੇ ਆਪਣੇ ਵੱਲੋਂ ਜੋ ਸਹਾਇਤਾ ਦਿੱਤੀ ਹੈ ਇਹਦੇ ਨਾਲ ਮੇਰੇ ਖਿਆਲ ਚ ਕਾਫੀ ਲੋਕਾਂ ਨੂੰ ਮਿਲੂਗਾ ਰੈਲਿਫ ਔਰ ਮੈਨੂੰ ਇਹ ਵੀ ਪਤਾ ਹੈ ਕਿ ਜਦ ਪੂਰੀ ਇਹਨਾਂ ਦੀ ਪੂਰੀ ਅਸੈਸਮੈਂਟ ਹੋ ਜਾਊਗੀ ਕਿ ਕਿੰਨਾ ਨੁਕਸਾਨ ਹੋਇਆ ਕੀ ਹੋਇਆ ਜਦ ਪਾਣੀ نیچے ਉਤਰੂਗਾ ਉਹਦੇ ਬਾਅਦ ਵੀ ਉਹ ਜ਼ਰੂਰ ਜੋ ਕਰ ਸਕਣਗੇ ਸੈਂਟਰ ਤੋਂ ਜ਼ਰੂਰ ਕਰਨਗੇ ਬਾਕੀ ਉਹਨਾਂ ਨੇ ਅਨਾਉਂਸ ਕੀਤਾ ਕਿ ਜਿਹੜੇ ਆਵਾਸ ਯੋਜਨਾ ਦੇ ਹੇਠਾਂ ਘਰ ਹੈਗੇ ਨੇ ਉਹਨਾਂ ਨੂੰ ਕਰਾਣਗੇ ਜੋ ਸਕੂਲ ਹੈ ਉਹ ਸਿੱਖਿਆ ਅਭਿਆਨ ਦੇ ਹੇਠਾਂ ਉਹ ਉਹਨਾਂ ਨੂੰ ਉਹ ਰਿਪੇਅਰ ਕਰਨਗੇ ਸੜਕਾਂ ਬਣਾਣੀਆਂ ਕਿਉਂਕਿ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਵੀ ਬਹੁਤ ਜ਼ਰੂਰੀ ਹੈ ਕਿ ਇੱਕ ਸਟੇਟ ਦੀ ਤਰੱਕੀ ਉਹਦੇ ਉੱਤੇ ਹੋਵੇ ਔਰ ਲੋਕਾਂ ਦਾ ਵੀ ਜੋ ਰੋਜ਼ਗਾਰ ਹੈ ਇਹਨਾਂ ਦੇ ਉੱਤੇ ਰਹਿੰਦਾ ਹੈ ਸੋ ਮੇਰੇ ਖਿਆਲ ਦੇ ਵਿੱਚ ਕਿ ਇਹ ਵਧੀਆ ਉਹਨਾਂ ਨੇ ਕੀਤਾ ਔਰ ਮੈਂ ਉਹਨਾਂ ਦਾ ਫਿਰ ਇੱਕ ਵਾਰੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆ ਪਾ ਕੇ ਦੇਖ ਕੇ ਔਰ ਉਹਨਾਂ ਦੇ ਮਨ ਦੇ ਵਿੱਚ ਜੋ ਪੰਜਾਬੀਆਂ ਦੇ ਲਈ ਹੈ ਉਹ ਉਹ ਅੱਗੇ ਜਾ ਕੇ ਸਾਨੂੰ ਇਸ ਦਾ ਬਹੁਤ ਲਾਭ ਮਿਲੂਗਾ ਤੇ ਮੈਂ ਤੁਹਾਡੇ ਵੱਲੋਂ ਲੈਟਰ ਵੀ ਲਿਖੀ ਗਈ ਹੈ ਪ੍ਰਧਾਨ ਮੰਤਰੀ ਨੂੰ ਕੀ ਹੈ ਉਹ ਲੈਟਰ ਅਹ ਦੇਖੋ ਪ੍ਰਧਾਨ ਮੰਤਰੀ ਜੀ ਜਿੱਥੇ ਜਿਆਦਾ ਪਹਿਲੇ ਪਾਣੀ ਆ ਗਿਆ ਉਹਨਾਂ ਨੇ ਦੋ ਤਿੰਨ ਹਫ਼ਤਿਆਂ ਤੋਂ ਪੀੜਤ ਨੇ ਸਾਡੇ ਜਿੱਥੇ ਸਭ ਤੋਂ ਪਹਿਲੇ ਹੜਾਂਦੇ ਨੇ ਪਟਿਆਲਾ ਡਿਸਟ੍ਰਿਕਟ 'ਚ ਮੁਹੱਲੀ ਪਟਿਆਲਾ ਡਿਸਟ੍ਰਿਕਟ 'ਚ ਤੇ ਸੰਗਰੂਰ ਤੱਕ ਇਹ ਅੱਜ ਕੀ ਥੋੜੇ ਜਿਹਾ ਲੇਟ ਆਏ ਪਰ ਮੈਨੂੰ ਇੱਥੋਂ ਵੀ ਕਈ ਆਂਦੇ ਟੈਲੀਫੋਨ ਆਏ ਕਿ ਤੇ ਪ੍ਰਧਾਨ ਮੰਤਰੀ ਜੀ ਆ ਰਹੇ ਹਨ ਤੁਸੀਂ ਸਾਡਾ ਵੀ ਕਹੋ ਤਾਂ ਮੈਂ ਇੱਕ ਚਿੱਠੀ ਲਿਖੀ ਹੈ ਜਿਹਦੇ ਵਿੱਚ ਜਿਹੜੇ ਸਾਡੇ 42000 ਏਕੜ ਦੇ ਕਰੀਬ 133 ਪਿੰਡਾਂ ਦੇ ਕਰੀਬ ਨੁਕਸਾਨ ਹੋਇਆ ਉਹਦੇ ਬਾਰੇ ਔਰ ਉਹਨਾਂ ਨੂੰ ਮੈਂ ਰਿਕੁਐਸਟ ਵੀ ਕੀਤੀ ਹੈ ਕਿ ਸੈਂਟਰਲ ਵਾਟਰ ਕਮਿਸ਼ਨ ਤੋਂ ਇੱਕ ਵਾਰੀ ਉਹਨਾਂ ਨੂੰ ਕਹਿਣ ਕਿ ਅਚੀ ਤਰ੍ਹਾਂ ਦੇਖ ਕੇ ਕੱਗਰ ਦਾ ਕੋਈ ਪੱਕਾ ਹੱਲ ਕੱਢਣ ਕਿਉਂਕਿ ਸਾਡਾ ਤਾਂ ਤਕਰੀਬਨ ਹਰ ਸਾਲ ਇੱਥੇ ਹਾਰ ਆਂਦੇ ਨੇ ਕੱਗਰ ਦੀ ਮਾਰ ਤੇ ਤੇ ਮੈਂ ਕਾਰਗੁਜ਼ਾਰੀ ਕਿਵੇਂ ਵੇਖ ਰਹੀ ਹਾਂ ਪੰਜਾਬ ਸਰਕਾਰ ਵੀ ਕੀ ਰਹੀ ਹੈ ਇਹਨਾਂ ਪੁਲਟਾਂ ਦੇ ਦੇਖੋ ਇਹਨਾਂ ਦੇ ਫੋਟੋ ਆਪ ਤਾਂ ਬੜੇ ਆਏ ਨੇ ਬਹੁਤ ਕੁਝ ਪਤਾ ਨਹੀਂ ਇਹਨਾਂ ਨੇ ਜਿਆਦਾ ਫੋਟੋ ਆਪ ਹੀ ਕੀਤਾ કે ઇનાને અસલી કામ ભી કીતા એ તા હુણ ટાઈમ દસુગા ઓર જો એ ઇનાને જો રિલીફ કે કહા કે મેરે ખ્યાલ સે 800 કરોડ દી 800 કરોડ દે تقريبا ઇના હા 20000 પર એકર ઓર એ કહે રહેને કે સેન્ટર તો કાટ સેન્ટર ને ડબલ 16000 કરોડ ઓર જેڑا 12000 કરોડ સી ਉਹ ਵੀ ਇਹਨਾਂ ਨੇ ਭੇਜਿਆ ਉਹ ਵੀ ਇਸ ਮਤਲਬ ਲਈ ਹੈ ਡਿਜ਼ਾਸਟਰ ਰੀਲੀਫ ਫੰਡ ਹੈ ਇਟ ਡਿਜ਼ਾਸਟਰ ਹੈ ਸੋ ਆਪਣੀ ਜ਼ਿੰਮੇਵਾਰੀ ਤਾਂ ਘੱਟ ਲੈਂਦੇ ਨੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਸਟੇਟ ਨੂੰ ਚਲਾਣ ਦੀ ਜ਼ਿੰਮੇਵਾਰੀ ਦਿੱਤੀ ਹੈ ਸੋ ਧੰਨਵਾਦ ਕਰਨ ਦੇ ਬਜਾਏ ਜੇ ਇਹ ਨੁਕਤਾ ਚੁੱਕੀ ਨਹੀਂ ਕੱਢਣੀਏ ਤਾਂ ਇਹ ਠੀਕ ਗੱਲ ਨਹੀਂ